ਅ, ਸਥਿਤੀ ਕਾਫੀ ਜ਼ਿਆਦਾ ਤਣਾਅਪੂਰਵਕ ਹੋ ਚੁੱਕੀ ਹੈ। ਜੋ ਹੁਣ ਤੱਕ ਦੀ ਅਪਡੇਟ ਹੈ, ਜੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਠਾਨਕੋਟ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਜੋ ਸਰਕਾਰੀ ਅ, ਕਾਲਜ ਸੀ ਅਤੇ ਸਕੂਲ ਸੀ, ਉਹ ਬੰਦ ਹੋ ਚੁੱਕੇ ਹੈ। ਤਾਂ ਇੱਕ ਵਾਰ ਅਚਨਚੇਤ ਇੱਕ ਵਾਰ ਸਕੂਲਾਂ ਨੂੰ ਬੰਦ ਕਰਨਾ ਪੈ ਚੁੱਕਿਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਅ, ਫਿਰੋਜ਼ਪੁਰ, ਅੰਮ੍ਰਿਤਸਰ, ਫਾਜ਼ਿਲਕਾ ਫਾਜ਼ਿਲਕਾ ਤੇ ਉਸ ਤੋਂ ਬਾਅਦ ਫਿਰ ਅੰਮ੍ਰਿਤਸਰ ਸਾਹਿਬ ਵਿੱਚ ਵੀ ਕਿਆਸ ਲਗਾਈ ਜਾ ਰਿਹਾ ਹੈ ਕਿ ਉੱਥੇ ਵੀ ਸਕੂਲ ਤੇ ਕਾਲਜ ਬੰਦ ਹੋ ਚੁੱਕੇ ਆ, ਸਰਕਾਰੀ ਅਤੇ ਗੈਰ ਸਰਕਾਰੀ। ਜੇਕਰ ਸਰਕਾਰੀ ਸਕੂਲ ਤੇ ਕਾਲਜ ਬੰਦ ਹੁੰਦੇ ਹੋ ਚੁੱਕਿਆ ਹੈ, ਤਾਂ ਪ੍ਰਾਈਵੇਟਾਂ ਨੂੰ ਵੀ ਸਕੂਲਾਂ ਨੂੰ ਬੰਦ ਕਰਨਾ ਪਵੇਗਾ। ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਸੀਂ ਨਕੋਦਰ ਦੇ ਵਿੱਚ ਮੌਜੂਦ ਹਾਂ। ਇੱਥੇ ਆਮ ਲੋਕਾਂ ਤੋਂ ਪੁੱਛਦੇ ਹਾਂ, ਜੇਕਰ ਸਥਿਤੀ ਸਥਿਤੀ ਜੋ ਹੈ ਹੋਰ ਤਣਾਅਪੂਰਵਕ ਹੁੰਦੀ ਹੈ ਤਾਂ ਲੋਕ ਕੀ ਸੋਚਦੇ ਨੇ ਕਿ ਯੁੱਧ ਜੰਗ ਹੋਣਾ ਅ, ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ। ਉਹਨਾਂ ਆਮ ਲੋਕਾਂ ਕੋਲੋਂ ਇਸ ਦੀ ਰਾਏ ਜਾਣਦੇ ਹਾਂ ਕਿ ਉਹ ਸੋਚਦੇ ਕੀ ਨੇ, ਨਕੋਦਰ ਵਾਸੀ ਕੀ ਸੋਚਦੇ ਨੇ। ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਆਮ ਲੋਕਾਂ ਦੀ ਕੀ ਰਾਏ ਹੈ। ਸਥਿਤੀ ਕਾਫੀ ਜ਼ਿਆਦਾ ਤਣਾਅਪੂਰਵਕ ਬਣ ਚੁੱਕੀ ਹੈ। ਤੇ ਇੱਧਰ ਬਾਈ ਬੈਠੇ ਆ, ਗੱਲਬਾਤ ਨਾ ਕਰਦੇ ਆ। ਹੋਰ ਬਾਈ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਮਹਾਰਾਜ, ਠੀਕ ਠਾਕ।
ਆ ਬਾਈ ਜੀ, ਪਾਕਿਸਤਾਨ ਅਤੇ ਜੋ ਭਾਰਤ ਦੇ ਹਾਲਾਤ, ਯੁੱਧ ਦੇ ਕਾਫੀ ਤਣਾਅਪੂਰਵਕ ਬਣ ਚੁੱਕਿਆ, ਕੀ ਲੱਗਦਾ ਯੁੱਧ ਹੋਣਾ ਚਾਹੀਦਾ ਹੈ ਜਾਂ ਨਹੀਂ? ਤੁਸੀਂ ਕੀ ਸੋਚਦੇ ਹੋ?
ਨਹੀਂ, ਯੁੱਧ ਤਾਂ ਹੋਣਾ ਚਾਹੀਦਾ ਭਾਜੀ। ਉਹ ਪਾਕਿਸਤਾਨ ਦਾ ਇਹ ਤਾਂ ਆਪਣਾ ਮੁਲਕ ਹੈ ਜਿਹੜਾ ਬੋਲਦਾ ਨਹੀਂ ਪਿਆ। ਉਹ ਇੰਨੀ ਵਾਰੀ ਇੰਨੀ ਸਾਜ਼ਿਸ਼ ਕਰ ਚੁੱਕੇ ਆ ਆਪਣੇ ਬਰਖਲਾਫ, ਹੁਣ ਐਕਸ਼ਨ ਲੈਣਾ ਹੀ ਪੈਣਾ ਆ।
ਤੁਹਾਨੂੰ ਲੱਗਦਾ ਕਿ ਯੁੱਧ ਹੋਣਾ ਚਾਹੀਦਾ ਜੀ?
ਚਾਹੀਦਾ, ਚਾਹੀਦਾ ਜੀ। ਇਹ ਤਾਂ ਹੁਣ ਇੱਕ ਵਾਰੀ ਕੱਟੀ ਕੱਟਾ ਨਿਕਲ ਜਾਵੇ, ਵਧੀਆ ਆ।
ਤੁਸੀਂ ਬਾਈ ਜੀ ਕੀ ਸੋਚਦੇ ਹੋ?
ਹੋਣਾ ਚਾਹੀਦਾ ਜੀ, ਬਿਲਕੁਲ।
ਤੁਸੀਂ ਵੀ ਕਹਿੰਦੇ ਹੋ ਕਿ ਯੁੱਧ ਹੋਣਾ ਚਾਹੀਦਾ?
ਹੋਣਾ ਚਾਹੀਦਾ, ਹੋਣਾ ਚਾਹੀਦਾ।
ਤਾਂ ਨਕੋਦਰ ਦੇ ਜੋ ਅ, ਦੁਕਾਨਦਾਰ ਸੀ, ਕਹਿੰਦੇ ਕਿ ਯੁੱਧ ਹੋਣਾ ਚਾਹੀਦਾ, ਪਰ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਯੁੱਧ ਜੋ ਹੈ ਅ, ਨਹੀਂ ਹੋਣਾ ਚਾਹੀਦਾ। ਯੁੱਧ ਜੋ ਹੈ ਇਸ ਦਾ ਕੋਈ ਮਸਲੇ ਦਾ ਹੱਲ ਨਹੀਂ ਹੈ। ਪਰ ਆਪਾਂ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਲੋਕਾਂ ਤੋਂ ਜਾਣਾਂਗੇ। ਤਾਂ ਇੱਧਰ ਬਾਈ ਜੀ ਹੋਰ ਵੀ ਆ, ਇਹਨਾਂ ਤੋਂ ਪੁੱਛ ਲੈਂਦੇ ਆ। ਹੋਰ ਬਾਈ ਜੀ, ਕੀ ਹਾਲ ਹੈ? ਠੀਕ ਹੋ?
ਹਾਂਜੀ, ਵਧੀਆ ਜੀ।
ਅ, ਬਾਈ ਜੀ, ਭਾਰਤ ਅਤੇ ਪਾਕਿਸਤਾਨ ਦਰਮਿਆਨ ਯੁੱਧ ਦੇ ਜੋ ਹਾਲਾਤ, ਯੁੱਧ ਲੱਗ ਤਕਰੀਬਨ ਲੱਗ ਹੀ ਚੁੱਕਿਆ, ਕੀ ਸਮਝਦੇ ਹੋ, ਯੁੱਧ ਹੋਣਾ ਚਾਹੀਦਾ ਕਿ ਨਹੀਂ?
ਦੇਖੋ ਜੀ, ਹਰ ਹਰ ਤੁਸੀਂ ਦੇਖੋ ਦੇਖੋ ਹਰ ਵਾਰੀ ਪਹਿਲ ਉਹਨਾਂ ਵੱਲੋਂ ਹੁੰਦੀ ਆ।
ਤੁਸੀਂ ਕੀ ਸਮਝਦੇ ਹੋ? ਨਹੀਂ, ਤੁਸੀਂ ਕੀ ਸਮਝਦੇ ਹੋ, ਇਹ ਯੁੱਧ ਹੋਣਾ ਚਾਹੀਦਾ ਕਿ ਕਿਦਾਂ?
ਦੇਖੋ, ਇੱਕ ਵਾਰੀ ਇੱਕ ਵਾਰੀ ਤਾਂ ਉਹਨਾਂ ਨੂੰ ਨਸੀਹਤ ਮਿਲਣੀ ਚਾਹੀਦੀ ਆ, ਮਿਲਣੀ ਚਾਹੀਦੀ ਆ ਕਿ ਪਹਿਲ ਕਰਨ ਦਾ ਨਤੀਜਾ ਕੀ ਹੁੰਦਾ ਵਾ।
ਇੱਕ ਵਾਰੀ ਨਸੀਹਤ ਉਹਨਾਂ ਨੂੰ ਮਿਲਣੀ ਚਾਹੀਦੀ ਆ। ਇਦਾਂ ਨਹੀਂ ਲੱਗਦਾ ਜਿੱਦਾਂ ਦੇਖੋ ਕਿ ਆਪਾਂ ਹੁਣ ਦੋਨੇ ਖੜੇ ਆ, ਜੇਕਰ ਹਾਲਾਤ ਤਣਾਅਪੂਰਵਕ ਬਣ ਜਾਂਦੇ ਆ ਤਾਂ ਹੁਣ ਤਾਂ ਮਿਸਾਈਲਾਂ, ਗ੍ਰਨੇਡ ਵਗੈਰਾ ਚੱਲਣਗੇ ਤੇ ਫਿਰ ਬਚੂਗਾ ਹੀ ਨਹੀਂ ਕੋਈ।
ਦੇਖੋ ਜੀ ਦੇਖੋ ਜੀ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਹਨਾ।
ਹਾਂ, ਹਾਲਾਤ ਤਾਂ ਇੰਡੀਆ ਦੇ ਵੀ ਖਰਾਬ ਹੋਣਗੇ ਨਾ ਕਿਤੇ ਨਾ ਕਿਤੇ ਜੇਕਰ ਹੁੰਦਾ ਵਾ ਤਾਂ।
ਦੇ ਹਾਲਾਤ ਹੋਣੇ ਆ, ਪਰ ਪਹਿਲ ਤਾਂ ਉਹ ਕਰਦੇ ਆ ਨਾ। ਇਹ ਥੋੜ੍ਹਾ ਵਾ ਕਿ ਹਰ ਵਾਰੀ ਸਾਡੇ ਹੀ ਬੰਦੇ ਮਰਨ।
ਤੁਸੀਂ ਕਹਿੰਦੇ ਹੋ ਕਿ ਹੋਣਾ ਚਾਹੀਦਾ ਇੱਕ ਵਾਰ ਮਸਲੇ ਦਾ ਹੱਲ ਕੋਈ ਹੋਵੇ।
ਹਾਂ, ਐਕਸ਼ਨ ਲੈਣਾ ਹੀ ਚਾਹੀਦਾ, ਮਸਲੇ ਦਾ ਹੱਲ ਨਿਕਲਣਾ ਚਾਹੀਦਾ ਜੀ। ਹਰ ਵਾਰੀ ਤੁਸੀਂ ਇਹ ਦੇਖਿਆ ਕਿ ਪਾਕਿਸਤਾਨ ਦੇ ਵਿੱਚ ਕੋਈ ਇੰਡੀਆ ਵਾਲਾ ਗਿਆ ਵਾ ਤਾਂ ਉਹ ਮਾਰ ਕੇ ਆਇਆ ਪਾਕਿਸਤਾਨੀ ਨੂੰ ਕਿਸੇ ਨੂੰ?
ਹਰ ਹੋਣਾ ਚਾਹੀਦਾ ਜੀ, ਮਸਲੇ ਦਾ ਹੱਲ ਹੋਣਾ ਚਾਹੀਦਾ।
ਤੁਹਾਡੇ ਮੁਤਾਬਕ ਹੋਣਾ ਚਾਹੀਦਾ ਇੱਕ ਵਾਰ ਮਸਲੇ ਦਾ ਹੱਲ ਹੋਵੇ। ਤਾਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਨਕੋਦਰ ਵਾਸੀਆਂ ਦਾ ਕਹਿਣਾ, ਕਹਿੰਦੇ ਕਿ ਮਸਲੇ ਦਾ ਹੱਲ ਹੋਵੇ, ਯੁੱਧ ਹੋਣਾ ਚਾਹੀਦਾ। ਅੱਗੇ ਹੋਰ ਇੱਧਰ ਬੈਠੇ ਆ ਅੰਕਲ ਜੀ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ?
ਵਧੀਆ ਜੀ, ਠੀਕ ਹੈ ਜੀ।
ਭਾਰਤ ਅਤੇ ਪਾਕਿਸਤਾਨ ਦੇ ਹਾਲਾਤ ਤੁਸੀਂ ਦੇਖ ਚੁੱਕੇ ਹੋ, ਖਬਰਾਂ ਸੁਣ ਚੱਲ ਰਹੀਆਂ ਸਾਰੀਆਂ। ਕੀ ਲੱਗਦਾ ਯੁੱਧ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਜੀ?
ਇਹ ਤਾਂ ਹੋਣਾ ਨਹੀਂ ਚਾਹੀਦਾ ਜੀ, ਉੱਧਰ ਫੈਸਲਾ ਹੋ ਜਾਵੇ ਤੇ ਵਧੀਆ, ਬਹੁਤ ਗੱਲ ਹੈ।
ਯੁੱਧ ਤੋਂ ਬਿਨਾਂ ਫੈਸਲਾ ਹੋ ਜਾਵੇ ਤਾਂ ਚੰਗੀ ਗੱਲ ਹੈ ਜੀ।
ਹਾਂਜੀ ਹਾਂਜੀ।
ਕਹਿੰਦੇ ਕਿ ਯੁੱਧ ਤੋਂ ਬਿਨਾਂ ਫੈਸਲਾ ਹੋ ਜਾਵੇ ਤਾਂ ਚੰਗੀ ਗੱਲ ਹੈ। ਤਾਂ ਹੋਰ ਦੁਕਾਨਦਾਰ ਨੇ ਇੱਧਰ ਬਾਈ ਖੜੇ ਆ। ਹੋਰ ਬਾਈ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ? ਅਹ ਭਾਰਤ ਅਤੇ ਪਾਕਿਸਤਾਨ ਦੀ ਯੁੱਧ ਦੀ ਸਥਿਤੀ ਤਣਾਅਪੂਰਵਕ ਬਣ ਚੁੱਕੀ ਹੈ। ਕੀ ਲੱਗਦਾ ਯੁੱਧ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜੀ?
ਯੁੱਧ ਕਾਹਦੇ ਵਾਸਤੇ ਹੋਵੇ? ਮਾਰੇ ਜਾਣਗੇ ਗਰੀਬ।
ਗਰੀਬ ਮਾਰੇ ਜਾਣਗੇ, ਤੁਹਾਨੂੰ ਲੱਗਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ ਹੋਣਾ ਚਾਹੀਦਾ, ਗਰੀਬ ਮਾਰੇ ਜਾਂਦੇ ਆ।
ਬਿਲ- ਬਿਲਕੁਲ ਜੀ, ਤੁਹਾਡੀ ਗੱਲ ਸੱਚੀ ਹੈ ਕਿ ਗਰੀਬ ਤੇ ਕਹਿੰਦੇ ਗਰੀਬ ਤੇ ਪੋਹ ਦੀ ਰਾਤਾਂ ਦੀ ਮਨਿਆਦ ਥੋੜੀ ਹੁੰਦੀ ਹੈ, ਗਰੀਬ ਹਮੇਸ਼ਾ ਗਰੀਬ ਹੀ ਮਰਦਾ। ਸਹੀ ਗੱਲ ਹੈ ਜੀ ਤੁਹਾਡੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਕੀ ਲੱਗਦਾ ਯੁੱਧ ਹੋਣਾ ਚਾਹੀਦਾ ਕਿ ਨਹੀਂ ਜੀ?
ਮੈਨੂੰ ਕਹਿਣਾ ਨਹੀਂ ਆਉਣਾ।
ਨਹੀਂ ਨਹੀਂ ਬਈ, ਕਹਿੰਦਾ ਕਹਿਣਾ ਨਹੀਂ ਚਾਹੁੰਦਾ। ਵਾਕਿਆ ਜਦੋਂ ਕੋਈ ਹਾਂ ਇਹ ਸਥਿਤੀ ਜੋ ਨਕੋਦਰ ਦੇ ਲੋਕ ਨੇ ਉਹ ਕੀ ਸੋਚਦੇ ਨੇ, ਤਾਂ ਉਸ ਵਿਸ਼ੇ ਤੇ ਆਪਾਂ ਰਿਪੋਰਟ ਕਰ ਰਹੇ ਹਾਂ। ਨਕੋਦਰ ਵਾਸੀ ਕੀ ਸੋਚਦੇ ਨੇ, ਕੀ ਕਹਿਣਾ ਚਾਹੁੰਦੇ ਨੇ। ਤਾਂ ਹਾਲਾਤ ਨਕੋਦਰ ਦੇ ਦੇਖ ਸਕਦੇ ਹੋ ਤੁਸੀਂ ਕਿ ਅੱਗੇ ਹੋਰ ਵੀ ਤਸਵੀਰਾਂ ਨੇ। ਨਕੋਦਰ ਕਾਫੀ ਜ਼ਿਆਦਾ ਵੱਡਾ ਸ਼ਹਿਰ ਹੈ, ਪਰ ਹੁਣ ਤੱਕ ਜੋ